ਕਾਲੇਕੇ ਪਿੰਡ ਦੇ ਵਿੱਚ। ਤੁਹਾਨੂੰ ਆਪਾਂ ਦਿਖਾਵਾਂਗੇ ਅੱਜ ਪੂਰਾ ਵਧੀਆ ਪ੍ਰਬੰਧ ਕੀਤਾ ਹੈ ਬਾਈ, ਲੰਗਰ ਦਾ ਪ੍ਰਬੰਧ ਹੋਊਗਾ, ਪਾਣੀ ਦਾ ਪ੍ਰਬੰਧ, ਥਾਂ ਦਾ ਵਧੀਆ ਪ੍ਰਬੰਧ ਆ, ਟੈਂਟ ਲਾਏ ਜਾਣਗੇ। ਤੁਹਾਨੂੰ ਆਪਾਂ ਦਿਖਾਉਣੇ ਆ ਛੇ ਸੱਤ ਕਿੱਲਿਆਂ 'ਚ ਬਾਈ ਮੰਡੀ ਹੈ ਇਹ, ਜਿੱਥੇ ਬੱਕਰੀਆਂ ਪਹੁੰਚ ਰਹੇ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਮਾਲ ਲੈ ਕੇ ਵੀ ਕਾਲੇਕੇ Bakra mandi ਦੇ ਵਿੱਚ ਜ਼ਰੂਰ ਪਹੁੰਚੋ ਬਾਈ।
ਆਹ ਗਰੁੱਪ ਸਾਡੀ ਜਿਹੜੀ
ਕਿਵੇਂ ਡਾਕਟਰ?
ਠੀਕ ਠਾਕ, ਚੜ੍ਹਦੀ ਕਲਾ ਚ ਬਈ, ਜਮਾ ਓਕੇ ਰਿਪੋਰਟ।
ਹੋਰ ਠੀਕ ਆ? ਕਿਵੇਂ ਆ ਗੱਲਬਾਤ?
ਗੱਲਬਾਤ ਚੜ੍ਹਦੀ ਕਲਾ ਜੀ। ਆ ਲਾਤਾ ਲੰਗਰ ਬੱਕਰੀਆਂ ਵਾਲੇ, ਇਹ ਧਨੌਲੇ ਦੇ ਤੇ ਕਾਲੇ ਕਹਿੰਦੇ।
ਹਾਂ, ਇਹ ਲੰਗਰ ਕਿਹੜੇ ਪਿੰਡ ਤੋਂ ਲਾਇਆ ਜਾਂਦਾ ਹੈਗਾ? ਅੱਛਾ ਅੱਛਾ, ਇਹ ਆਏ ਸਾਲ ਹੀ ਆਉਂਦੇ ਨੇ ਵੀਰ?
ਹਾਂਜੀ, ਆਏ ਸਾਲ ਜੀ, ਆਏ ਸਾਲ
ਆਹ ਸਾਥੀ ਆ
ਨੌ ਸਾਲ ਹੋ ਗਏ
ਜੀ, ਆਏ ਸਾਲ, ਨੌ ਸਾਲ ਹੋ ਗਏ।
ਜੀ, ਨੌ ਸਾਲ ਹੋ ਗਏ ਆ ਕਿਹੜੇ ਵੀਰਾਂ ਦਾ ਸਹਿਯੋਗ ਆ ਤੁਹਾਨੂੰ ਜਿਵੇਂ ਕਹਿੰਦੇ ਨੇ?
ਇਹ ਕਾਲੇ ਕਾਂ
ਕਾਲੇ ਕਾਂ ਚੋਂ ਹੈਗਾ ਜੀ ਪੰਜ ਸੌ ਸਾਡਾ ਵਧੀਆ ਜੀ।
ਹਾਂ
ਪੰਡਤਾਂ ਵੱਲੋਂ
ਹਾਂ
ਤੇ ਇੱਕ ਮੁੰਡਾ ਆਪਣਾ ਕਾਲਾ ਗਾ ਭੋਲੂ ਕਹਿੰਦਾ ਜੀ।
ਤੇ ਜਿੰਨੇ ਵਾਸਤੇ ਇਹਦੇ ਯਾਰ ਦੋਸਤ ਨੇ।
ਹਾਂ,
ਆਪਣੇ ਕਾਲਾ ਭੋਲੂ ਕਾ ਹੋ ਗਿਆ, ਜਿਵੇਂ ਲਾਸਮਣ ਪੰਡਤ ਹੋ ਗਿਆ, ਅਮਰ ਪੰਡਤ ਹੋ ਗਿਆ, ਪੱਪੂ ਪੰਡਤ ਹੋ ਗਿਆ, ਬਾਹਰੋਂ ਵੀ ਹੈਗੇ ਐਨ ਆਰ ਆਈ ਭਰਾ ਆਪਣੇ ਨਾਲ, ਉਹਨਾਂ ਨੇ ਦਿੱਤਾ ਆਪਾਂ ਨੂੰ ਕੱਲ ਨੂੰ ਜਲੇਬੀਆਂ ਦਾ ਲੰਗਰ ਚੱਲੂਗਾ।
ਠੀਕ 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 ਆ, ਜਾਣੀ ਬਾਹਰੋਂ ਵੀ ਹੋਣਾਗਾ। ਹਾਂ, ਗੱਲ ਮੁਕਾ ਕੇ ਦੇਖ ਸਕਦੇ ਹੋ ਬਾਈ, ਵੀਰ ਸੇਵਾਦਾਰ ਪਹੁੰਚੇ ਹੋਣੇ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚੋ। ਤੁਸੀਂ ਮੰਡੀ ਦੇਖ ਸਕਦੇ ਹੋ, ਛੇ ਸੱਤ ਕਿੱਲਿਆਂ 'ਚ ਮੰਡੀ ਹੈ ਇਹ ਆਪਣੀ।
ਜਿਹਨੇ ਬਾਈ ਐ ਵੀ ਬੋਲਦੀ, ਜਿਹਨੇ ਟੈਂਟ ਲਵਾਉਣਾ ਦਾ
ਹਾਂ ਠੀਕ ਆ, ਨੰਬਰ ਬੋਲ ਦੇ ਬਾਈ ਆਪਣਾ,
ਸੰਪਰਕ ਕਰ ਲਓ ਸਾਡੇ ਨਾਲ ਚੁਰਾਨਵੇਂ ਛੇ ਤਰਤਾਲੀ ਸੰਤਾਲੀ ਇੱਕ ਤਰਤਾਲੀ ਤੇ ਚੁਰਾਨਵੇਂ।
ਇੱਕ ਹੋਰ ਬੋਲ ਦੇ ਨੰਬਰ।
ਅਠਾਨਵੇਂ
ਚੁਰਾਨਵੇਂ ਚੁਰਾਨਵੇਂ ਇਕਹੱਤਰ ਸੱਠ ਇੱਕ ਸੱਤਰ।
ਆਹ ਨੰਬਰ ਆ ਬਾਈ ਬਾਈਆਂ ਦਾ, ਜੇ ਕਿਸੇ ਵੀਰ ਨੇ ਟੈਂਟ
ਹਾਂ,
ਟੈਂਟ ਲਵਾਉਣਾ ਦਾ ਕਾ ਪਹਿਲਾਂ ਦੱਸ ਦੋ
ਪਹਿਲਾਂ ਬੁੱਕ ਕਰਵਾਉਣਾ ਜਾਂ ਬੈਕ ਬੁੱਕ ਵੀ ਕਰਵਾਉਣਾ, ਦੇਖ ਸਕਦੇ ਹੋ ਬਾਈ ਟੈਂਟ ਲੱਗ ਚੁੱਕੇ ਨੇ।
ਬੁੱਕ ਕਰਾਉਣਾ? ਹਾਂ, ਬੁੱਕ ਕਰਾਉਣਾ ਹੈ, ਬੁੱਕ ਕਰਾਉਣਾ।
ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚੋ ਕਾਲੇਕੇ Bakra mandi ਦੇ ਵਿੱਚ।
ਅੱਧਾ ਕਾ ਜ਼ਰੂਰ ਆ ਚੱਲ।
ਉਹ ਕਰੋ ਜਗਾੜ ਦਾ ਬੰਨੇ ਆ ਸੂਏ ਪਰੇ ਕੱਢੋ ਬਈ।
ਨੰਬਰ ਬੋਲ ਦੇ ਬਾਈ। ਹਾਂ ਬਾਈ ਠੀਕ ਆ ਬਾਈ, ਆਹ ਨੰਬਰ ਆ ਬਾਈ ਵੀਰ ਦਾ,
ਉਹ ਪੱਲੀ ਬੰਦ ਵੱਡੀ ਆਪਣੇ ਵਾਲੀ
ਓਏ
ਕਾਲ ਕਰ ਲਿਓ।
ਵੱਡੀ ਪੱਲੀ।
ਇੱਕ ਮਿੰਟ ਮੈਨੂੰ ਗਰੁੱਪ 'ਚ ਸ਼ੇਅਰ ਕਰ ਦਾਂਗੇ। ਜਾਂਦੇ ਬੰਦੇ ਮਾੜੇ ਜਿਹੇ।
ਉਹ ਮਾੜਾ ਜਿਹਾ ਮੋਟਾ ਮੋਟਾ। ਓਏ ਉਹ ਸੁੱਕੀ ਉਹ ਤਰਪਾਲ ਦਾ ਟੋਟਾ ਦੇਖੀ ਤੇ ਤਾਂ ਚੜ ਕੇ।
ਬਸ ਹੁਣ ਤੱਕ ਬਸ ਹੁਣ ਤੱਕ ਦੇਖ ਸਕਦੇ ਹੋ ਬਈ ਕਾਲੇਕੀ ਮੰਡੀ ਦੇ ਵਿੱਚ ਤੁਸੀਂ ਅੱਜ ਸ਼ਾਮ ਨੂੰ ਬਈ ਇੱਥੇ ਪੂਰੀਆਂ ਫੁੱਲ ਬੱਕਰੀਆਂ ਆਉਣੀਆਂ ਨੇ ਕਾਲੇਕੇ ਪਿੰਡ ਦੇ ਵਿੱਚ।
ਹਾਂ, ਚੱਲਦਾ ਹੋਰ ਹੁਣ ਮੈਂ ਉੱਥੋਂ ਹੀ ਆਇਆ, ਡੱਕ ਕੇ ਆਓ ਜਿੰਨੇ ਮਰਜ਼ੀ ਦਾ ਭਾਵੇਂ ਜੋ ਲੋਕ ਦੇਖਣਾ ਡੱਕ ਡੱਕ ਲੰਘਦੇ ਬਾਲਟੀ ਚ ਨਹੀਂ।
ਦੇਖ ਸਕਦੇ ਹੋ ਤੁਸੀਂ ਛੇ ਸੱਤ ਕਿੱਲਿਆਂ ਦੇ ਵਿੱਚ ਮੰਡੀ ਆ ਬਈ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚੋ। ਦੇਖ ਸਕਦੇ ਹੋ ਬਈ ਚਾਹ ਪਾਣੀ ਦਾ ਵਧੀਆ ਲੰਗਰ ਦਾ ਪ੍ਰਬੰਧ ਕੀਤਾ ਬਾਈ ਵੀਰਾਂ ਦਾ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ। ਕਿਵੇਂ? ਠੀਕ ਆ ਬਈ, ਆਏ ਵਾਰੀ ਆਉਣੇ ਹੁੰਦੇ ਬਾਈ? ਦੇਖ ਸਕਦੇ ਹੋ ਵੀ ਆਹ ਵੀਰ ਕਹਿੰਦੇ ਅਸੀਂ ਆਏ ਵਾਰ ਸੇਵਾ ਚ ਆਉਣੇ ਨੇ ਕਾਲੇਕੇ ਪਿੰਡ ਚ ਬੱਕਰੀਆਂ ਦੀ ਸੇਵਾ ਦੇ ਵਿੱਚ ਲੰਗਰ ਲਾਉਣੇ ਹੁੰਦੇ ਆ ਵੀ ਆਏ ਸਾਲ। ਕਿੰਨੇ ਸਾਲ ਹੋ ਗਏ ਤੁਹਾਨੂੰ ਲੰਗਰ ਲਾਉਂਦਿਆਂ ਨੂੰ?
ਸਾਨੂੰ ਹੋ ਗਏ ਜੀ ਸੱਤ ਅੱਠ ਸਾਲ ਹੋ ਗਏ ਲੰਗਰ ਲਾਉਂਦੇ ਨੂੰ।
ਅੱਠ ਸਾਲ ਲੰਗਰ ਨੂੰ ਹੋਣ ਲੱਗੇ।
ਹਾਂ ਜੀ, ਸੌ ਸੌ ਰੁਪਏ ਭਰ ਕੇ ਸਾਰੇ।
ਠੀਕ ਆ, ਜਿਹੜਾ ਇਹ ਟੈਂਟ ਲਾਉਣੇ ਹੋ ਬਈ, ਇਹਦਾ ਕੀ ਹਿਸਾਬ ਕਿਤਾਬ ਹੁੰਦਾ ਗਾ?
ਇਹ ਜੀ ਸੰਪਰਕ ਕਰ ਸਕਦੇ ਜਿਹੜੇ ਵੀ ਵਾਪਸ ਬੱਕਰੇ ਬੁੱਕ ਕਰਾਉਣੇ।
ਹਾਂ ਹਾਂ,
ਜ- ਜਿਸ
ਨਹੀਂ, ਟੈਂਟ ਦਾ ਹਿਸਾਬ ਕੀ ਹੁੰਦਾ, ਮੰਨ ਕੇ ਚੱਲ ਜੇ ਆਪਾਂ ਮੰਨੀਏ?
ਪੰਜ ਸੌ ਰੁਪਿਆ ਟੈਂਟ ਦਾ ਜੀ।
ਪੰਜ ਸੌ ਰੁਪਏ ਟੈਂਟ ਦਾ, ਠੀਕ ਆ।
ਹਾਂ ਜੀ।
ਇੱਥੇ ਫਿਰ ਪਾਣੀ ਪੂਣੀ ਦਾ ਪ੍ਰਬੰਧ ਵਧੀਆ ਹੁੰਦਾ ਗਾ, ਚਾਹ ਪਾਣੀ ਦਾ?
ਸਾਰਾ ਕੁਝ A to Z ਹੈ ਜੀ। ਹਾਂ ਜੀ ਹਾਂ, ਪਹਿਲਾਂ ਸਾਨੂੰ ਥੋੜੀ ਦਿੱਕਤ ਆਉਂਦੀ ਸੀ।
ਠੀਕ ਹੈ ਬਾਈ। ਤੁਸੀਂ ਦੇਖ ਸਕਦੇ ਹੋ ਟੈਂਟ ਜਾਣੀ ਵੀ ਹਜੇ ਇਕੱਲੇ ਟੈਂਟ ਹੀ ਲਾਉਣ ਵਾਲੇ ਰਹਿੰਦੇ ਨੇ, ਪਾਈਪਾਂ ਲਾਈਆਂ ਪਈਆਂ ਨੇ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਮਾਲ ਲੈ ਕੇ ਜ਼ਰੂਰ ਪਹੁੰਚੋ ਬਾਈ। ਨੀਰੇ ਵਾਲੇ ਵੀਰ ਤਾਂ ਆ ਹੀ ਚੁੱਕੇ ਨੇਗੇ, ਤੁਸੀਂ ਦੇਖ ਸਕਦੇ ਹੋ। ਹੋਰ ਵੀ ਬਹੁਤ ਵਪਾਰੀ ਵੀਰਾਂ ਦੇ ਫੋਨ ਆ ਰਹੇ ਵੀ ਟੌਪ ਕੁਆਲਿਟੀ ਦਾ ਮਾਲ ਆਉਣਾ ਬਾਈ। ਲੱਖ ਤੋਂ ਪਲੱਸ ਬੱਕਰੀ ਦਾ ਰੇਟ ਹੋਣਾ ਇੱਥੇ ਬਾਈ, ਦੋ ਦੋ ਲੱਖ ਐ ਮੰਨ ਲਓ ਵੀ ਪੰਜ ਲੱਖ ਤੱਕ ਦੀ ਬੱਕਰੀ ਆਉਣੀ ਆ ਬਾਈ।
ਦੋ ਦੋ ਲੱਖ।
ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚੋ।
ਹਾਂ ਭਾਈ ਆਏ ਨੂੰ ਕਾਲੇ ਕੇ ਪਿੰਡ ਆਸ਼ ਵੀਰੇ
ਛੇ ਸੱਤ ਕਿੱਲਿਆਂ ਦੇ ਵਿੱਚ ਮੰਡੀ ਆ ਬਾਈ, ਦੇਖ ਸਕਦੇ ਹੋ ਤੁਸੀਂ।
ਤੇ ਪਾਉਂਗੇ।
ਹਮਾਰੇ ਨਾਲ ਬਾਗ ਜੀ।
ਕਰ ਦੋ ਬਾਈ ਕਿਰਾ ਸ਼ੇਅਰ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ, ਇੱਥੇ ਲਾ ਲਾ ਬੁੱਤੇ ਬਾਈ। ਵੀਰ ਲੰਗਰ ਲੈ ਕੇ ਪਹੁੰਚਦੇ ਹੁੰਦੇ ਨੇ ਕਾਲੇ ਕੇ ਪਿੰਡ ਦੇ ਵਿੱਚ ਬੱਕਰੀਆਂ ਵਾਲੇ ਵੀਰਾਂ ਵਾਸਤੇ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚੋ।
ਆ ਪਾਣੀ ਵਾਸਤੇ ਜੀ, ਬੱਕਰੀਆਂ ਵਾਸਤੇ ਪਾਣੀ ਵਾਸਤੇ ਟੈਂਕੀਆਂ ਆਈਆਂ ਨੇ।
ਠੀਕ ਆ ਵੀਰੇ, ਆਹ ਟੈਂਕੀਆਂ ਦੇਖੋ ਬਈ, ਪਾਣੀ ਵਾਸਤੇ ਨੇ, ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ ਵੀਰਾਂ ਦਾ।
ਬਾਹਰ ਭਰ ਕੇ ਬਾਹਰ ਅਹ, ਮੰਨ ਲਓ ਵੀ ਚਾਰ ਚਾਰ ਕਿੱਲੇ ਖੜਨੇ ਜਾ ਕੇ ਇਹ।
ਠੀਕ ਆ ਵੀਰੇ।
ਸਲਾਦ ਵਗੈਰਾ ਫੁੱਲ ਲਾਉਣਾ।
ਦੇਖੋ ਬਾਈ, ਬੱਕਰੀਆਂ ਦੀ ਪੂਰੀ ਸੇਵਾ ਕਰਨੀ ਕਹਿੰਦਾ ਬੱਕਰੀਆਂ ਵਾਲੇ ਵੀਰਾਂ ਦੀ।
ਹਾਂ, ਸਲਾਦ ਸਲੂਦ ਫੁੱਲ ਲਾਉਣਾ ਜੀ।
ਦੇਖੋ ਬਾਈ।
ਕੰਦਰ ਕੁੰਦਰ ਗਾਜਰਾਂ।
ਪੂਰਾ ਵਿਆਹ ਦਾ ਕੰਮ ਆ ਯਾਰ, ਪ੍ਰੋਗਰਾਮ ਪੂਰਾ ਝੋਟੀ ਦਾ।
ਠੀਕ ਆ, ਠੀਕ ਆ ਵੀਰੇ, ਦੇਖ ਸਕਦੇ ਹੋ ਬਾਈ ਪੂਰਾ ਵਧੀਆ ਪ੍ਰਬੰਧ ਆ ਵੀਰਾਂ ਦਾ।
ਉਹ ਇਹ ਜੀ।
ਵੱਡੀ ਵੱਡੀ ਕੱਢ ਲਾ।
ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ, ਕਾਲੇ ਕੇ ਪਿੰਡ ਬਾਈ, ਕਾਲੇ ਕੇ ਪਿੰਡ, ਜ਼ਿਲ੍ਹਾ ਬਰਨਾਲਾ।
ਕਾਲੇ ਕੇ ਦਾਣਾ ਮੰਡੀ ਦੇ ਵਿੱਚ ਸਟੇਟ ਦੇ ਨਾਲ।
ਦੇਖ ਸਕਦੇ ਹੋ ਬਾਈ, ਪੂਰਾ ਵਧੀਆ ਪ੍ਰਬੰਧ ਆ ਬਾਈ।
ਆ ਵੇ ਆਟਾ ਖੋਟਾ।
ਲੰਗਰ ਪਾਣੀ ਦੀ ਤਾਂ ਬਾਈ ਕਹਿੰਦਾ ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਕਹਿੰਦਾ ਬਸ ਤੁਸੀਂ ਆ ਜਾਓ ਬਾਈ ਬੱਕਰੀਆਂ ਲੈ ਕੇ।
ਕੋਈ ਚੱਕਰ ਹੀ ਨਾ ਮੰਨਿਓ। ਹਾਂ, ਆ ਜਾਓ ਭਾਈ।
ਟੌਪ ਕੁਆਲਿਟੀ ਦੀਆਂ ਬੱਕਰੀਆਂ ਵਿਕਦੀਆਂ ਨੇ ਬਾਈ ਕਾਲੇ ਕੇ ਪਿੰਡ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਇਹ ਵੀਰ ਲੰਗਰ ਲਾਉਣ ਆਉਂਦੇ ਹੁੰਦੇ ਨੇ ਬਾਈ ਕਾਲੇ ਕੇ ਪਿੰਡ ਦੇ ਵਿੱਚ।
ਉਹ ਟੋਕਨ ਕੀ ਤੇ ਦਵਾਉਣਾ?
ਆਹ ਲੈਣੇ ਆ ਸਮਾਨ।
ਦੇਖ ਸਕਦੇ ਹੋ ਧਨੌਲੇ ਪਿੰਡ ਦੇ ਵਿੱਚੋਂ ਦੇਖ ਸਕਦੇ ਹੋ ਬਾਈ।
ਧਨੌਲਾ ਪਿੰਡ ਆ। ਹਾਂ,
ਬਾਈ ਕਹਿੰਦੇ ਸਲਾਦ ਸਲੂਦ ਦੀ ਗਰਦ ਕੱਢ ਦਾਂਗੇ, ਕਹਿੰਦੇ ਪੂਰੀ ਵਧੀਆ ਸੇਵਾ ਕਰਨੀ ਹੈ ਬੱਕਰੀਆਂ ਵਾਲੇ ਵੀਰਾਂ ਦੀ।
ਕੀ ਲੈਣਾ ਰਾ?
ਹਾਂ ਜੀ ਹਾਂ।
ਸਾਲ ਬਾਅਦ ਕਹਿੰਦੇ ਤਿਉਹਾਰ ਆਉਂਦਾ ਬਾਈ, ਪੂਰਾ ਵਧੀਆ ਘੈਂਟ ਗੱਲਬਾਤ ਕਰਨੀ ਹੈਗੀ। ਸ਼ੇਅਰ ਕਰ ਦਿਓ ਕਰਾਂ ਵੀਡੀਓ ਨੂੰ ਦੱਬ ਕੇ।
ਸਭ ਘਰ ਮੇਰਾ ਜਾਂਦਾ।
ਦੇਖ ਸਕਦੇ ਹੋ ਬਾਈ ਤੁਸੀਂ, ਬਾਹਰਲੇ ਪਾਸੇ ਟੈਂਟ ਲੱਗੇ ਹੋਏ ਨੇ। ਚਾਹ ਪਾਣੀ ਦਾ, ਲੰਗਰ ਦਾ ਪੂਰਾ ਵਧੀਆ ਪ੍ਰਬੰਧ ਹੁੰਦਾ ਵੀਰਾਂ ਦਾ।
ਉਹ ਕਹਿੰਦਾ ਲੱਕੜ ਮਚਾ ਦੇ ਓਏ, ਲੱਕੜ ਬਾਹਰ ਹੀ ਬੰਨ੍ਹਣੇ ਪੁੱਤੇ।
ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਬਾਈ, ਤੇਰੇ ਮੈਕ ਜਿਹਾ ਲੱਗਿਆ ਛੱਟਣਾ ਦੀ ਮਾੜਾ।
ਹਾਂ ਹਾਂ, ਮੇਰੇ ਲੱਗਾ ਦੀ ਚੱਲ।
ਮੰਡੀ ਤਾਂ ਇਹ ਸਾਲ ਬਾਅਦ ਹੀ ਲੱਗਦੀ ਆ ਬਾਈ, ਪਰ ਲੱਗਦੀ ਪੂਰੀ ਟੌਪ ਦੀ ਹੈਗੀ। ਤੁਹਾਨੂੰ ਦਿਖਾਉਣੇ ਹੈਗੇ ਪੂਰਾ ਵਧੀਆ ਨਵੈਸ ਵਾਲਾ ਕੰਮ ਹੀ ਹੁੰਦਾ ਬਾਈ, ਟੌਪ ਕੁਆਲਿਟੀ ਦਾ ਮਾਲ ਆਉਂਦਾ ਇੱਥੇ। ਤੁਸੀਂ ਦੇਖ ਸਕਦੇ ਹੋ ਟੈਂਟ ਦੇਖ ਸਕਦੇ ਹੋ ਬਾਈ, ਇੱਥੇ ਸਾਰੇ ਟੈਂਟਾਂ ਦੇ ਉੱਤੇ ਪਰਦੇ ਹਜੇ ਪਾਏ ਨਹੀਂ ਹੈਗੇ ਵੀਰਾਂ ਨੇ। ਸ਼ਾਮ ਤੱਕ ਇਹ ਪੂਰਾ ਕਵਰ ਹੋ ਜਾਣਾ ਏਰੀਆ। ਤੁਹਾਨੂੰ ਦਿਖਾਉਣੇ ਆ, ਆਹ ਸਾਰੀ ਮੰਡੀ ਦੇ ਵਿੱਚ ਪੂਰੀਆਂ ਫੁੱਲ ਬੱਕਰੀਆਂ ਹੋਣਗੀਆਂ ਵੀਰੇ। ਜ਼ਰੂਰ ਪਹੁੰਚੋ ਕਾਲੇ ਕੇ ਪਿੰਡ, ਜ਼ਿਲ੍ਹਾ ਬਰਨਾਲਾ।
ਦੇਖੋ ਬਾਈ, ਬੱਕਰੀਆਂ ਵਾਲੇ ਜਿਹੜੇ ਹਾਰ ਸ਼ਿੰਗਾਰ ਵਾਲੇ ਵੀਰ ਨੇ ਉਹ ਤਾਂ ਪਹੁੰਚ ਚੁੱਕੇ ਨੇ। ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚੋ ਬਈ। ਦੇਖ ਸਕਦੇ ਹੋ ਬਾਈ। ਆਪਾਂ ਕਿਹੜੇ ਪਿੰਡ ਤੋਂ ਆਏ ਹੋ? ਨਾਭੇ ਤੋਂ ਆਏ ਆ। ਹਰ ਸਾਲ ਦੀ ਤਰ੍ਹਾਂ ਆਉਣਾ ਇੱਥੇ?
ਹਰੇਕ ਸਾਲ ਆਉਣਾ।
ਠੀਕ ਹੈ। ਕਿਵੇਂ ਬੱਕਰੀਆਂ ਦਾ ਮੇਲਾ ਪੂਰਾ ਫੁੱਲ ਭਰਦਾ ਹੁੰਦਾ ਗਾ?
ਫੁੱਲ ਭਰਦਾ ਬਾਈ ਜੀ, ਬਹੁਤ ਜ਼ਿਆਦਾ ਫੁੱਲ ਭਰਦਾ।
ਠੀਕ ਆ, ਸਾਲ ਬਾਅਦ ਹੀ ਲੱਗਦਾ ਹਨਾ?
ਸਾਲ ਬਾਅਦ ਲੱਗਦਾ।
ਦੇਖ ਸਕਦੇ ਹੋ ਵੀ ਬਾਬੇ ਨੇ ਵੀ ਦੱਸ ਹੀ ਦਿੱਤਾ, ਤੁਸੀਂ ਮੇਰਾ ਯਕੀਨ ਨਹੀਂ ਬਾਬੇ ਤੋਂ ਪੁੱਛ, ਸਾਲ ਭਰ ਬਾਅਦ ਮੇਲਾ ਲੱਗਦਾ ਇਹ ਪੂਰਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਪਿੰਡ ਤੋਂ ਆਏ ਵੀਰੇ?
ਪੱਖੋ ਕਲਾਂ ਤੋਂ ਜੀ।
ਹਰ ਸਾਲ ਦੀ ਤਰ੍ਹਾਂ ਆਉਣੇ ਆ ਬਾਈ?
ਹਾਂ ਜੀ, ਹਰ ਸਾਲ।
ਕਿਵੇਂ ਕਿੰਨੀਆਂ ਕੁ ਬੱਕਰੀਆਂ ਲੈ ਕੇ ਆਏ ਹੋ ਅੱਜ?
ਲੈ ਕੇ ਆਉਣੀਆਂ ਬੱਕਰੀਆਂ ਦਾ ਜੀ।
ਅੱਛਾ, ਅਸੀਂ ਜਾਣੀ ਵੀ ਉਹ ਤੰਬੂ ਬੁੱਕ ਕਰਕੇ ਗਏ ਹੋਵੋਗੇ ਹਨਾ?
ਹਾਂ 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 ਹਾਂ।
ਹਰ ਸਾਲ ਦੀ ਤਰ੍ਹਾਂ ਆਉਣੇ ਹੋਗੇ?
ਹਰ ਹਰ ਸਾਲ ਦੀ ਤਰ੍ਹਾਂ ਜੀ।
ਕਿਵੇਂ ਲੱਗਦਾ ਮੇਲਾ ਇੱਥੇ?
ਬਹੁਤ ਜ਼ਿਆਦਾ ਭਾਰੀ ਇਕੱਠ ਹੁੰਦਾ ਜੀ, ਮਾਤਾ ਦੇ ਚੌਂਕੀ ਭਰਾਉਣ ਆਉਂਦੇ ਆ ਦੂਰੋਂ ਦੂਰ।
ਠੀਕ ਆ। ਕਿੱਥੇ ਕਿੱਥੇ ਤੱਕ ਦੀ ਬੱਕਰੀ ਆਉਂਦੀ ਇੱਥੇ? ਰੇਟ ਦੀ ਗੱਲ ਕਰੀਏ ਆਪਾਂ।
ਬਹੁਤ ਦੂਰ ਦੂਰ ਦੀ ਆਉਂਦੇ ਜੀ।
ਨਹੀਂ ਨਹੀਂ, ਐਵੇਂ ਨਹੀਂ, ਜੇ ਆਪਾਂ ਰੇਟ ਦੀ ਗੱਲ ਕਰੀਏ, ਮੰਨ ਕੇ ਚੱਲ ਵੀ ਕਿੰਨੇ ਰੇਟ ਤੋਂ ਲੈ ਕੇ ਕਿੰਨੇ ਤੱਕ ਰੇਟ ਤੱਕ ਦੀ ਬੱਕਰੀ ਆਉਂਦੀ ਇੱਥੇ?
ਮੰਨ ਲਓ ਵੀ ਬੱਕਰੀ ਤਾਂ ਆਉਂਦੀ ਆ ਜੀ ਲੱਖ ਦੀ ਰੇਂਜ 'ਚ, ਕੋਈ ਡੂਢ, ਕੋਈ ਦੋ ਲੱਖ ਦੀ ਰੇਂਜ 'ਚ ਵੀ ਆਉਂਦੀ ਆ।
ਠੀਕ ਹੈ ਜੀ।
ਅੱਡੋ ਅੱਡੀ ਉਹ ਆ ਤੇ ਵਿੱਚ ਭਾਈ ਕਿਹੜੀ ਆਮ ਉਹ ਆ ਵੀਹ ਪੱਚੀ ਹਜ਼ਾਰ ਵਾਲੀਆਂ ਬੱਕਰੀਆਂ।
ਠੀਕ ਹੈ ਵੀਰੇ। ਹਾਂ ਠੀਕ ਆ, ਬਾਕੀ ਊਂ ਵੀ ਘਾਟੂ ਮਾਲ ਵੀ ਆਉਂਦਾ ਜੇ ਕਿਸੇ ਨੇ ਊਂ ਮਾੜਾ ਮੋਟਾ ਘਰੇ ਰੱਖਣਾ ਹਨਾ।
ਹਾਂ ਹਾਂ ਹਾਂ।
ਦੇਖ ਸਕਦੇ ਹੋ ਬਾਈ, ਛੇ ਸੱਤ ਕਿੱਲਿਆਂ ਦੇ ਵਿੱਚ ਮੰਡੀ ਆ ਇਹ। ਰਾਤ ਨੂੰ ਅੱਜ ਤੁਹਾਨੂੰ ਇਹ ਇੱਥੇ ਥਾਂ ਨਹੀਂ ਥਿਆਉਣਾ ਬੱਕਰੀਆਂ ਖੜਾਉਣ ਨੂੰ। ਜਿਹੜੇ ਵੀਰਾਂ ਨੇ ਪਹੁੰਚਣਾ ਬਾਈ, ਜਲਦੀ ਤੋਂ ਜਲਦੀ ਪਹੁੰਚੋ। ਕਾਲੇ ਕੇ ਪਿੰਡ, ਜ਼ਿਲ੍ਹਾ ਬਰਨਾਲਾ, ਧਨੌਲੇ ਦੇ ਚਾਚੇ ਸਦੀਕ ਦੇ ਲਾਗੇ ਪਿੰਡ ਲੱਗ ਜਾਂਦਾ ਬਾਈ। ਚਾਚਾ ਸਦੀਕ ਵੀ ਪਹੁੰਚ ਰਿਹਾ ਬਾਈ ਸ਼ਾਮ ਨੂੰ ਅੱਜ ਇੱਥੇ। ਦਿਖਾ ਦਿੰਦੇ ਤੁਹਾਨੂੰ ਆਪਣਾ ਚੈਨਲ ਬਾਈ Arshktv.
ਤੇ ਬਾਈ ਕਿਹੜਾ ਚੈਨਲ ਹੈ? Arsh K T V.
ਹਾਂ, ਦੇਖ ਸਕਦੇ ਹੋ ਬਾਈ, ਇੱਧਰ ਧਨੌਲੇ ਵਾਲੇ ਵੀਰ ਵੀ ਮਾਲ ਲੈ ਕੇ ਪਹੁੰਚ ਚੁੱਕੇ ਨੇ ਆਪਣਾ ਹਾਰ ਸ਼ਿੰਗਾਰ ਦਾ। ਕਿਉਂ ਰੋਲ ਤੂੰ ਕਿਵੇਂ ਆ ਕਿ ਹੈ ਫਿਰ? ਕਿਵੇਂ ਹਰ ਸਾਲ ਦੀ ਤਰ੍ਹਾਂ ਆਉਣਾ ਹੁੰਨਾਗਾ ਹੈ? ਠੀਕ ਆ। ਕਿਵੇਂ ਹੁੰਦਾ ਮੇਲਾ ਇੱਥੋਂ ਦਾ? ਠੀਕ ਆ, ਸਾਲ ਬਾਅਦ ਲੱਗਦਾ ਹਨਾ?
ਕਾਲੇ ਕਲਾ ਦੀ ਜੀ, ਇਹ ਤਾਂ ਹੁਣ ਚੱਲੇ ਨੇ ਮੰਡੇ ਦੇ ਨਵੇਂ ਲੱਗਣ।
ਠੀਕ ਆ ਠੀਕ ਆ, ਬਹੁਤ ਪੁਰਾਣਾ ਮੇਲਾ ਹਨਾ। ਕਿੰਨਾ ਟਾਈਮ ਹੋ ਗਿਆ ਤੈਨੂੰ ਆਉਂਦੇ ਨੂੰ ਇੱਥੇ? ਦਸ ਸਾਲ ਹੋ ਗਏ ਬਾਈ ਕਹਿੰਦਾ ਬਾਈ ਮੈਨੂੰ ਆਉਂਦੇ ਨੂੰ ਵੀ ਇੱਥੇ। ਦੇਖ ਸਕਦੇ ਹੋ ਬਾਈ ਤੁਸੀਂ, ਬਾਈ ਨੀਰਾ ਲੈ ਕੇ ਪਹੁੰਚ ਚੁੱਕਿਆ ਹੈਗਾ। ਜੇ ਕਿਸੇ ਵੀਰ ਨੂੰ ਨੀਰੇ ਦੀ ਜ਼ਰੂਰਤ ਆ ਬਾਈ, ਤਾਂ ਕਾਲੇ ਕੀ ਮੰਡੀ ਦੇ ਵਿੱਚ ਨੀਰਾ ਵੀ ਲਿਜਾ ਸਕਦਾ। ਬੱਕਰੀਆਂ ਦਾ ਹਾਰ ਸ਼ਿੰਗਾਰ ਪੂਰਾ ਟੌਪ ਕੁਆਲਿਟੀ, ਜਾਣੀ ਵੀ ਕਹਿ ਹੀ ਨਹੀਂ ਸਕਦੇ ਬਾਈ, ਕੋਈ ਤੋੜ ਹੀ ਨਹੀਂ ਹੈਗਾ, ਜਿਵੇਂ ਕਹਿੰਦੇ ਨੇ ਵੀ ਇੰਨਾ ਕੇ ਟੀ ਵੀ ਬਾਈ। ਦੇਖ ਸਕਦੇ ਹੋ ਬਾਈ ਤੁਸੀਂ, ਆਹ ਸਾਰੀ ਮੰਡੀ ਕਵਰ ਹੋ ਜਾਣੀ ਆ ਬਈ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਮਾਲ ਲੈ ਕੇ ਆ। ਦੇਖ ਸਕਦੇ ਹੋ ਬਾਈ, ਕੁਲਚਿਆਂ ਵਾਲੇ ਵੀਰ ਵੀ ਪਹੁੰਚ ਚੁੱਕੇ ਨੇ। ਆਹ ਇਧਰੋਂ ਭੈਣੀ ਵਾਲਾ ਰਾਹ ਰਹਿ ਜਾਂਦਾ ਬਈ ਦੂਜੇ ਪਾਸੇ, ਇੱਧਰ ਕੋਟ ਦੇ ਨੂੰ ਭੀਖੀ ਨੂੰ ਸੜਕ ਲਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਨੇ ਵੀਰੇ?
ਹੋਰ ਠੀਕ ਹੈ ਵੀਰੇ?
ਠੀਕ ਹੈ, ਵਧੀਆ ਬਾਈ।
ਕਿੱਥੋਂ ਆਏ ਹੋ ਵੀਰੇ?
ਦਿਆਲਗੜ੍ਹ ਤੋਂ ਵੀਰ ਜੀ।
ਯਾਰ ਹਰ ਸਾਲ ਦੀ ਤਰ੍ਹਾਂ ਆਉਣੇ ਹੋ ਬਾਈ?
ਹਾਂਜੀ ਵੀਰ ਜੀ।
ਕਿੰਨਾ ਟਾਈਮ ਹੋ ਗਿਆ ਤੈਨੂੰ ਆਉਂਦੇ ਨੂੰ ਇੱਥੇ?
ਹੋ ਗਏ ਵੀਰੇ ਦਸ ਸਾਲ।
ਦਸ ਸਾਲ ਹੋ ਗਏ ਨਾ।
ਹੂੰ।
ਕਿਵੇਂ ਆ ਮੰਡੀ ਇੱਥੇ, ਕਿਵੇਂ ਲੱਗਦੀ ਹੈਗੀ?
ਮੰਡੀ ਸਿਰਾ ਵੀਰੇ।
ਸਿਰਾ। ਕਿੰਨੀ ਕੁ ਬੱਕਰੀ ਆ ਜਾਂਦੀ ਹੈਗੀ?
ਵਾਧੂ ਭਰੂ ਵੀਰੇ, ਆਹ ਰਾਤ ਨੂੰ ਦੇਖ ਲਈ ਇੱਥੇ ਖੜਨ ਨੂੰ ਥਾਂ ਨਹੀਂ।
ਠੀਕ ਆ ਬਾਈ, ਦੇਖ ਸਕਦੇ ਹੋ ਬਾਈ, ਬਾਈ ਨੇ ਵੀ ਦੱਸਤਾ, ਜਿਹੜੇ ਵੀ ਵਪਾਰੀ ਵੀਰ ਕੋਈ ਮਾਲ ਲੈਣਾ ਚਾਹੁੰਦੇ ਨੇ, ਟੌਪ ਕੁਆਲਿਟੀ ਦਾ ਮਾਲ ਆਉਂਦਾ ਗਾ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਮਾਲ ਲੈ ਕੇ ਕਾਲੇਕੇ Bakra mandi ਦੇ ਉੱਤੇ ਪਹੁੰਚੋ। ਇਹ ਹਰ ਸਾਲ ਦੀ ਤਰ੍ਹਾਂ ਇੱਕ ਵਾਰੀ ਲੱਗਦੀ ਆ ਵੀ ਸਾਲ ਵਿੱਚ, ਪਰ ਲੱਗਦੀ ਪੂਰੀ ਸਿਰਾ। ਤੁਸੀਂ ਦੇਖ ਸਕਦੇ, ਤੁਹਾਨੂੰ ਟੈਂਟ ਤੁਹਾਨੂੰ ਦਿਖਾਈ ਦਿੱਤੇ ਨੇ ਮੈਂ ਵੀ, ਟੈਂਟ ਲੱਗ ਚੁੱਕੇ ਨੇ, ਇਕੱਲੇ ਪਰਦੇ ਬੰਨ੍ਹਣ ਵਾਲੇ ਰਹਿੰਦੇ ਨੇ। ਯਾਨੀ ਐ ਮੰਨ ਲਾ ਵੀ ਜੇ ਕਿਸੇ ਨੇ ਟੈਂਟ ਬੁੱਕ ਕਰਾਉਣਾ, ਮੈਂ ਲੈਬ ਦੇ ਵਿੱਚ ਵੀਰ ਦਾ ਨੰਬਰ ਪਾਇਆ ਸੀਗਾ ਪਹਿਲਾਂ ਫਸਟ 'ਚ, ਉਹ ਵੀਰ ਨੂੰ ਕਾਲ ਕਰਕੇ ਤੁਸੀਂ ਟੈਂਟ ਬੁੱਕ ਕਰਾ ਸਕਦੇ ਹੋ। ਓਕੇ ਵੀਰੇ, ਧੰਨਵਾਦ। ਦੇਖ ਸਕਦੇ ਹੋ ਬਾਈ ਤੁਸੀਂ, ਸ਼ੇਅਰ ਜ਼ਰੂਰ ਕਰ ਦਿਓ ਚੱਲਦੇ ਚੱਲਦੇ ਲਾਈਵ ਨੂੰ। ਆਹਾ ਏਰੀਆ ਬਾਈ ਜਿੰਨਾ ਸਾਰਾ ਇਹ ਕਵਰ ਹੋ ਜਾਣਾ ਸ਼ਾਮ ਤੱਕ। ਜੇ ਕਿਸੇ ਵੀਰ ਨੇ ਟੈਂਟ ਬੁੱਕ ਕਰਾਉਣਾ ਗਾ ਤਾਂ ਨੰਬਰ ਤੇ ਜਿਹੜਾ ਮੈਂ ਫਸਟ ਤੇ ਬੋਲਿਆ ਸੀਗਾ, ਉਹ ਤੇ ਤੁਸੀਂ ਨੰਬਰ ਬੁੱਕ ਕਰਾ ਸਕਦੇ ਹੋ, ਆਪਣਾ ਟੈਂਟ ਬੁੱਕ ਕਰਾ ਸਕਦੇ ਹੋ। ਦੇਖ ਸਕਦੇ ਹੋ ਬਈ ਟੈਂਟ ਤੁਸੀਂ ਕਾਲੇਕੇ Bakra mandi ਦੇ ਉੱਤੇ ਆਹ ਸਾਰੇ ਟੈਂਟ ਬੁੱਕ ਹੋ ਜਾਣਗੇ ਬਈ। ਜੇ ਕਿਸੇ ਵੀਰ ਨੇ ਬੁੱਕ ਕਰਾਉਣਾ ਤਾਂ ਕਾਲ ਕਰ ਲਓ ਵੀਰਾਂ ਨੂੰ, ਤਾਂ ਟੈਂਟ ਬੁੱਕ ਕਰਾ ਸਕਦੇ। ਤੁਹਾਡੀ ਹੋਰ ਕਰਾਉਣੇ ਆ ਬਾਈ ਗੱਲਬਾਤ। ਵੀਰ ਬੱਕਰੀਆਂ ਲਈ ਬੈਠੇ ਨੇ ਇੱਥੇ ਇੱਕ, ਕਰਦੇ ਆਪਾਂ ਵੀਰਾਂ ਨਾਲ ਗੱਲਬਾਤ। ਜ਼ਿਲ੍ਹਾ ਬਰਨਾਲਾ ਵੀਰੇ, ਜ਼ਿਲ੍ਹਾ ਬਰਨਾਲਾ। ਹਾਂ ਵੀਰੇ, ਅੱਜ ਸ਼ਾਮ ਨੂੰ ਬੱਕਰੀਆਂ ਆ ਜਾਣਗੀਆਂ ਕੁਛ ਕੁ ਤਾਂ, ਕੁਛ ਕੁ ਸਵੇਰੇ ਆ ਜਾਣ। ਜਿਹੜੇ ਨੇੜੇ ਦੇ ਪਿੰਡਾਂ ਦੇ ਨੇ ਉਹ ਤਾਂ ਜਾਣੀ ਵੀ ਸਵੇਰੇ ਆਉਣਗੇ, ਜਿਹੜੇ ਆਪਣੇ ਦੂਰ ਦੇ ਪਿੰਡਾਂ ਦੇ ਨੇ ਉਹ ਸ਼ਾਮ ਨੂੰ ਆਉਣਗੇ। ਸ਼ੇਅਰ ਕਰ ਦਿਓ ਬਈ ਚੱਲਦੇ ਚੱਲਦੇ ਲਾਈਵ ਨੂੰ। ਆਪਾਂ ਬਾਈਆਂ ਨਾਲ ਕਰਦੇ ਹਾਂ ਗੱਲਬਾਤ, ਤੁਹਾਨੂੰ ਬੱਕਰੀਆਂ ਦਿਖਾਉਣੇ ਆ, ਬਾਈਆਂ ਨੂੰ ਪੁੱਛਦੇ ਆ ਵੀਰ ਕਿੱਥੋਂ ਪਹੁੰਚੇ ਹੋਏ ਨੇ। ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰ, ਜਿਹੜੇ ਨਵੇਂ ਵੀਰ ਜੁੜੇ ਹੋਏ ਨੇ। ਦੇਖ ਸਕਦੇ ਹੋ ਬਾਈ ਬੱਕਰੀਆਂ ਲਈ ਬੈਠੇ ਨੇ ਬਾਈ, ਬਾਈਆਂ ਨਾਲ ਕਰਦੇ ਹਾਂ ਆਪਾਂ ਗੱਲਬਾਤ। ਦੇਖ ਸਕਦੇ ਹੋ ਬਾਈ, ਬਾਈ ਬੱਕਰੀਆਂ ਲੈ ਕੇ ਚੌਂਕੀ ਭਰਾਉਣ ਆ ਚੁੱਕੇ ਨੇ। ਗੱਲ ਕਰਦੇ ਆ ਬਾਈ ਨਾਲ। ਤੂੰ ਕਰੇਗਾ ਗੱਲ ਬਾਈ? ਤੂੰ ਕਰੇਗਾ?
ਬੋਲੋ ਜੀ।
ਮਾੜਾ ਜਿਹਾ ਇੱਥੇ ਬੋਲੀ ਵੀਰੇ।
ਕੋਈ ਨੀ, ਕੋਈ ਨੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ ਜੀ ਕਿਹੜੇ ਪਿੰਡ ਤੋਂ ਆਏ ਹੋ?
ਅਤਲਾ ਕਲਾਂ ਤੋਂ ਆਇਆ ਬਾਈ।
ਅਤਲਾ ਕਲਾ ਮਾ ਆਪਣੇ ਭੀਖੀ ਕੋਲੋਂ।
ਹਾਂਜੀ ਹਾਂ।
ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ?
ਸਾਡੇ ਕੋਲ ਹੈਗੀਆਂ ਨੇ ਜੀ ਪੰਜਾਹ ਸੱਠ ਬੱਕਰੀਆਂ।
ਪੰਜਾਹ ਸੱਠ ਤੋਰ ਕੇ ਲੈ ਕੇ ਆਏ ਹੋ ਸਾਰੀਆਂ?
ਤੋਰ ਕੇ ਲੈ ਕੇ ਆ ਵੀਰੇ।
ਹਰ ਸਾਲ ਦੀ ਤਰ੍ਹਾਂ ਆਉਣੇ ਹੋ?
ਨਾ, ਪਹਿਲੀ ਵਾਰ ਆਏ ਆ।
ਐਤਕੀ ਪਹਿਲੀ ਵਾਰ ਆਏ ਹੋ ਹਨਾ?
ਹਾਂਜੀ ਹਾਂ।
ਬਜ਼ੁਰਗ ਤਾਂ ਪਹਿਲਾਂ ਆਉਂਦੇ ਹੋਣਗੇ।
ਆਉਂਦੇ ਰਹੇ ਉਹ ਮੇਲਾ ਦੇਖਣ ਆਉਂਦੇ ਰਹੇ।
ਕਿੰਨੇ ਸਾਲ ਹੋ ਗਏ ਜੀ ਆਉਂਦਿਆਂ ਨੂੰ? ਠੀਕ ਆ, ਬੱਕਰੀਆਂ ਐਤਕੀ ਪਹਿਲੀ ਵਾਰ ਲੈ ਕੇ ਆਏ ਹੋ। ਕਿਵੇਂ ਸੁਣਿਆ ਹੋਣਾ ਨਾ ਬੱਕਰੀਆਂ ਬਾਰੇ ਵੀ ਕਿਵੇਂ ਟੌਪ ਕੁਆਲਿਟੀ ਦਾ ਮਾਲ ਆਉਂਦਾ ਗਾ।
ਪੂਰਾ ਵਧੀਆ।
ਠੀਕ ਆ ਬਾਈ, ਦੇਖ ਸਕਦੇ ਹੋ ਬਾਬਾ ਪਹੁੰਚ ਚੁੱਕਿਆ ਐਤਕੀ। ਕਿੰਨੀਆਂ ਬੱਕਰੀਆਂ ਕਹੇ ਤੂੰ?
ਪੰਜਾਹ ਸੱਠ।
ਪੰਜਾਹ ਸੱਠ ਬੱਕਰੀਆਂ ਨੇ ਬਾਈ, ਦੇਖ ਸਕਦੇ ਹੋ ਤੁਸੀਂ।
ਹਾਂ।
ਹਜੇ ਰਾਤ ਨੂੰ ਪੂਰਾ ਫੁੱਲ ਮੇਲਾ ਭਰਨਾ ਬਾਈ ਇਹ। ਜਿਹੜੇ ਵਪਾਰੀ ਵੀਰਾਂ ਨੇ ਆਉਣਾ ਤਾਂ ਆ ਸਕਦਾ, ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ।
ਰਾਈਟ ਬੋਲ, ਰਾਈਟ ਬੋਲ।
ਦੇਖ ਸਕਦੇ ਹੋ ਬਾਈ, ਬਾਬਾ ਅਤਲੇ ਤੋਂ ਆਇਆ ਹੋਇਆ। ਬਾਬਾ, ਬੱਕਰੀਆਂ ਸੇਲ ਵੀ ਕਰ ਦੋਗੇ?
ਨਾ, ਸੇਲ ਨਹੀਂ ਕਰ।
ਨਾ।
ਕੋ ਕੋਈ ਮਾੜਾ ਮੋਟਾ ਕੋਈ ਕਰਨੀ ਨੇ, ਬਸ ਵੈਸੇ ਚੌਂਕੀ ਭਰਾਉਣੀ ਆਏ ਹੋਗੇ?
ਨਾ ਨਾ, ਤਾਂ ਸ਼ੌਕ ਬਾਜੀ, ਸ਼ੌਕ ਹੀ
ਹਾਂ, ਚੌਂਕੀ ਭਰਾਉਣੀ
ਠੀਕ ਆ ਬਾਈ।
ਆਇਆ ਬਸ, ਸ਼ੌਕ ਭਰਨੀ ਆਇਆ।
ਆਪਾਂ ਕਿੱਥੋਂ ਆਏ ਵੀਰ ਜੀ?
ਸਾਡੇ ਨਾਲ ਹੀ।
ਇਕੱਠੀ ਆਏ ਹੋਗੇ ਨਾਲ ਹੀ? ਦੇਖ ਸਕਦੇ ਹੋ ਬਾਈ, ਵੀਰ ਆਤਲੇ ਕਲਾਂ ਤੋਂ ਆਏ ਨੇਗੇ ਬੱਕਰੀਆਂ ਲੈ ਕੇ। ਬਹੁਤ ਵਧੀਆ ਬੱਕਰੀਆਂ ਨੇ, ਬਾਬੇ ਕੋਲ ਚੌਂਕੀ ਭਰਾਉਣ ਆਏ ਨੇ ਬਾਈ। ਦੇਖ ਸਕਦੇ ਹੋ ਤੁਸੀਂ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਲ ਲੈ ਕੇ ਕਾਲੇਕੇ Bakra mandi ਦੇ ਉੱਤੇ ਪਹੁੰਚੋ ਬਾਈ। ਅੱਛਾ, ਬੱਸੀਆਂ ਤੋਂ ਆ ਵੀਰੇ, ਠੀਕ ਆ, ਠੀਕ ਆ। ਕਮੈਂਟ ਕਰਕੇ ਦੱਸੋ ਬਾਈ ਕਿੱਥੋਂ ਕਿੱਥੋਂ ਵੀਰ ਜੁੜੇ ਹੋਏ ਨੇ, ਕਿਹੜੇ ਕਿਹੜੇ ਵੀਰ ਆ ਰਹੇ ਨੇ। ਤੁਹਾਨੂੰ ਆਪਾਂ ਹੋਰ ਦਿਖਾਉਣੇ ਆ ਬੱਕਰੀਆਂ ਬਾਈ, ਜਾਲ 'ਚ ਬੈਠੀਆਂ ਨੇ। ਦੇਖ ਸਕਦੇ ਹੋ ਟੈਂਟ ਲੱਗ ਚੁੱਕੇ ਨੇ, ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ ਵੀਰਾਂ ਦਾ ਬਾਈ। ਦੇਖ ਸਕਦੇ ਹੋ ਤੁਸੀਂ। ਚੱਲਦਾ ਚੱਲਦਾ ਲਾਈਵ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ। ਸਾਰਿਆਂ ਨਾਲੋਂ ਪਹਿਲਾਂ ਬਈ ਇਹ ਕਾਲੇ ਕਿਆਂ ਦੀ ਮੰਡੀ ਲੱਗਦੀ ਰਹੀ ਆ, ਜਿਹੜੀਆਂ ਮੰਡੀਆਂ ਨੇ ਤਾਂ ਬਾਅਦ ਚ ਲੱਗਣ ਲੱਗੀਆਂ ਨੇ। ਸਾਰਿਆਂ ਨਾਲੋਂ ਪਹਿਲਾਂ ਪਹਿਲੀ ਪੁਰਾਣੀ ਮੰਡੀ ਕਾਲੇ ਕਿਆਂ ਦੀ ਆ ਜੇ ਆਪਾਂ ਗੱਲ ਕਰੀਏ। ਆਹ ਦੇਖ ਸਕਦੇ ਹੋ ਬਾਈ, ਵੀਰ ਬੱਕਰੀਆਂ ਚਾਰਨ ਗਏ ਹੋਏ ਨੇ, ਬੱਕਰੀਆਂ ਆ ਚੁੱਕੀਆਂ ਨੇ ਇੱਥੇ, ਤੁਹਾਨੂੰ ਦਿਖਾਉਣੇ ਆ। ਦੇਖੋ ਬਾਈ, ਵੀਰ ਬੱਕਰੀਆਂ ਲੈ ਕੇ ਪਹੁੰਚ ਚੁੱਕੇ ਨੇ। ਆਹ ਦੇਖੋ ਬਾਈ, ਸ਼ੇਅਰ ਜ਼ਰੂਰ ਕਰ ਦਿਓ ਬਾਈ। ਬਾਈ ਬੱਕਰੀਆਂ ਦਾ ਮੇਲਾ ਚੱਲੂਗਾ ਕੱਲ ਤੱਕ ਚੱਲੂ ਬਾਈ ਪੂਰਾ ਫੁੱਲ ਸ਼ਾਮ ਤੱਕ, ਵਿੱਚ ਸ਼ਾਮ ਤੱਕ ਵੀ ਚੱਲੂ, ਵਿੱਚ ਇੱਕ ਦਿਨ ਹੋਰ ਵੀ ਰਹਿ ਜਾਂਦੇ ਨੇ। ਐ ਮੰਨ ਲਾ ਵੀ ਜਿਹੜੇ ਅੱਜ ਆਉਣਗੇ, ਠੀਕ ਆ, ਰਾਤ ਨੂੰ ਉਹ ਸਾਰੀ ਰਾਤ ਰਹਿਣਗੇ, ਕੱਲ ਨੂੰ ਆਥਣੇ ਉੱਥਣੇ ਜਾਣਗੇ ਚੌਂਕੀ ਭਰ ਕੇ। ਜਿਹੜੇ ਤੁਰੇ ਹੋਏ ਨੇ ਵੀਰ ਵਪਾਰੀ ਵੀਰ ਮੰਨ ਕੇ ਚੱਲ ਤੋਰ ਕੇ ਲੈ ਕੇ ਆਉਂਦੇ ਨੇ, ਉਹ ਅੱਜ ਆ ਜਾਣਗੇ। ਆਪਣੀਆਂ ਨੇ ਬਾਈ ਬੱਕਰੀਆਂ? ਕਿਵੇਂ ਤੂੰ ਇੱਥੇ ਕਿਵੇਂ? ਠੀਕ ਆ, ਕਿਹੜੇ ਪਿੰਡ ਤੋਂ ਆਇਆ ਵੀਰੇ? ਖੀਵੇ ਤੋਂ। ਬੱਕਰੀਆਂ ਲੈ ਕੇ ਆਉਣੇ ਆ ਕਿ ਵੈਸੇ ਹੀ ਦੇਖਣਾ ਆ? ਠੀਕ ਆ, ਹਰ ਸਾਲ ਦੀ ਤਰ੍ਹਾਂ ਆਉਣਾਗਾ?
ਹਾਂਜੀ।
ਠੀਕ ਆ, ਕਿਵੇਂ ਲੱਗਦਾ ਮਾ ਇੱਥੇ ਬੱਕਰੀਆਂ ਦਾ?
ਵਧੀਆ ਜੀ, ਵਧੀਆ ਵਧੀਆ।
ਪੂਰਾ ਟੌਪ ਕੁਆਲਿਟੀ ਦਾ ਮਾਲ ਆਉਂਦਾ ਗਾ। ਠੀਕ ਆ, ਲੈਣ ਆਏ ਦੀ ਬੱਕਰੀਆਂ ਕਿ ਦੇਖਣੀ ਆਏ ਦੀ?
ਨਾ, ਦੇਖਣੀ ਹੈ।
ਠੀਕ ਆ ਬਾਈ, ਦੇਖ ਸਕਦੇ ਹੋ ਬਾਈ ਵੀਰ ਆ ਆਪਣੀਆਂ ਨੇ। ਬਾਬਾ ਆ ਜਾ ਕੇ ਨਾ ਕਰਾਉਣੇ ਆ ਬਾਈ ਆਪਾਂ ਬਾਬੇ ਨਾਲ ਗੱਲਬਾਤ। ਬਾਬਾ ਪੁੱਛਦਾ ਵੀ ਕਿੱਥੋਂ ਆਇਆ ਹੋਇਆਗਾ। ਸ਼ੇਅਰ ਜ਼ਰੂਰ ਕਰ ਦਿਓ ਚੱਲਦੇ ਚੱਲਦੇ ਲਾਈਵ ਨੂੰ ਬਾਈ।
ਵਧੀਆ ਜੀ ਵਧੀਆ, ਤੁਸੀਂ ਦੱਸੋ? ਦੇਖੋ ਬਾਈ ਬਾਬਾ ਬੱਚੇ ਲੈ ਬਾ ਬੱਕਰੀਆਂ ਫਿਰ ਚਾਰਨ ਗਈਆਂ ਹੋਈਆਂ। ਅੱਛਾ ਅੱਛਾ, ਲੈ ਕਰੀਏ ਗੱਲਬਾਤ ਮਾੜੀ ਜੀ।
ਕੀ ਇਹਦੇ ਕਿਵੇਂ ਲੱਗਦਾ ਸੀ?
ਆਏ ਬਸ ਫੜ ਕੇ ਹਟ ਜਾ।
ਆਈ।
ਹਾਂ, ਸਤਿ ਸ਼੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ ਭਾਈ, ਬਾਦਰੇ ਤੋਂ ਜੀ।
ਕਿਹੜੇ ਪਿੰਡ ਤੋਂ ਆਏ ਬਾਬਾ? ਬਾਦਰੇ ਤੋਂ?
ਹਾਂਜੀ।
ਠੀਕ ਆ, ਮੈਨੂੰ ਲੱਗਦਾ ਤੂੰ ਪਹਿਲਾਂ ਮੈਨੂੰ ਮਿਲਿਆ ਵੀ ਹੋਣਾ, ਸੀਪੇ ਨਾਲ ਨਹੀਂ ਹੁੰਦਾ ਤੂੰ।
ਹਾਂ ਹਾਂ, ਮੈਂ ਤੇ ਸੀਪਾ ਦੋਨੇ ਹੁੰਦੇ ਹਾਂ।
ਠੀਕ ਆ ਠੀਕ ਆ ਠੀਕ ਆ ਠੀਕ। ਤੋਰ ਕੇ ਲੈ ਕੇ ਆਏ ਬੱਕਰੀਆਂ?
ਹਾਂ ਨਾ, ਗੱਡੀ 'ਚ ਲੈ ਆਉਂਦਾ ਮੇਮਣੇ ਸਾਰੇ, ਮੇਮਣੇ ਕਈ ਦੇ ਹਰ ਸਾਲ।
ਠੀਕ ਆ ਠੀਕ ਆ। ਹਰ ਸਾਲ ਆਉਣਾ ਹੋਣਾਗਾ? ਕਿੰਨੇ ਸਾਲ ਹੋ ਗਏ ਤੈਨੂੰ ਆਉਂਦੇ ਨੂੰ ਇੱਥੇ?
ਸਾਲ ਤਾਂ ਬਥੇਰੇ ਹੋ ਗਏ ਬਾਈ, ਸਾਲ ਤਾਂ ਸਾਨੂੰ ਮਤਲਬ ਤੀਹ ਪੈਂਤੀ ਸਾਲ।
ਠੀਕ ਆ। ਬੱਕਰੀਆਂ ਬਾਰੇ ਜਾਣਕਾਰੀ ਦੇ ਵੀ ਕਿਵੇਂ ਇੱਥੇ ਬੱਕਰੀ ਬੁੱਕਰੀ ਕਿਵੇਂ ਆਉਂਦੀ, ਟੌਪ ਕੁਆਲਿਟੀ ਦੀ?
ਬੱਕਰੀ ਪੂਰੀ ਟੌਪ ਆਉਣ ਲੱਗ ਗਈ ਹੁਣ ਤਾਂ ਫੁੱਲ।
ਠੀਕ ਆ
ਜਿਹੋ ਜਿਹਾ ਮਾਹੌਲ ਆ ਜਾਣ ਦੀ, ਚੰਗੇ ਤੋਂ ਚੰਗਾ ਹੀ ਮਾਲ ਆਈ ਜਾਂਦਾ ਸੀ, ਮਾਹੌਲ ਤੇ ਉਹੋ ਜਿਹਾ ਹੀ ਆਈ ਜਾਂਦਾ ਸੀ।
ਠੀਕ ਆ ਠੀਕ ਆ ਠੀਕ ਆ
ਹੁਣ ਪੂਰਾ ਵਧੀਆ ਮਾਲ ਆਉਂਦਾ ਫੁੱਲ।
ਠੀਕ ਆ ਬਈ। ਵਪਾਰੀ ਵੀਰਾਂ ਨੂੰ ਅਪੀਲ ਕਰਦੇ ਵੀ ਜੀ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚੋ। ਬੋਲੀ ਮਾੜਾ ਜਿਹਾ
ਹਾਂ ਬਾਈ, ਸਾਰਿਆਂ ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਵੱਧ ਤੋਂ ਵੱਧ ਪਹੁੰਚੇ ਤੇ ਕਾਲੇ ਕੀ ਮੇਲਾ ਬਹੁਤ ਟੌਪ ਮੇਲਾ।
ਦੱਸ ਵੀ ਪ੍ਰਬੰਧ ਪ੍ਰਬੰਧ ਦੱਸ ਦੇ ਸਾਰੇ ਤੂੰ।
ਪ੍ਰਬੰਧ ਪੂਰਾ ਟੈਂਟ ਦਾ, ਬੱਲੇ ਦਾ ਪੂਰਾ, ਲੰਗਰ ਦਾ ਜੀ ਸਾਰੇ ਪ੍ਰਬੰਧ ਹੈਗਾ।
ਠੀਕ ਆ ਜੀ।
ਸਾਰੇ ਮਾਲ ਨੂੰ ਨੀਰਾ ਬੱਲਾ ਵੀ ਮਿਲਦਾ ਪਾਉਣ ਨੂੰ, ਸਾਂ ਸੱਪੇ ਦਾ ਸਾਰਾ ਪ੍ਰਬੰਧ ਆ ਜੀ।
ਸਾਂ ਸੂੰ ਦਾ ਵੀ ਵਧੀਆ ਪ੍ਰਬੰਧ ਆ ਨਾ। ਦੱਸ ਦੇ ਬਾਈ ਨੂੰ ਵੀ ਜਿੰਨੀ ਆ ਮੰਡੀ ਆ ਸਾਰੀ ਕਵਰ ਹੋ ਜਾਣੀ ਹੈਗੀ ਹੁਣ ਇਹ ਖਾਲੀ ਜਿਹੀ ਲੱਗ।
ਹਾਂ, ਇਸ ਤਰ੍ਹਾਂ ਜੀ ਕਰੋੜਾਂ ਦੇ ਹਿਸਾਬ ਨਾਲ ਮਾਲ ਆਊਗਾ ਜੀ।
ਠੀਕ ਆ ਬਾਈ, ਦੇਖ ਸਕਦੇ ਹੋ ਬਾਈ ਬਾਬੇ ਨੇ ਵੀ ਕਹਿਤਾ ਹੁਣ ਤੁਹਾਡੇ ਸਾਹਮਣੇ ਵੀ ਜਿੰਨੀ ਇਹ ਮੰਡੀ ਹੈਗੀ ਸਾਰੀ ਇਹ ਸ਼ਾਮ ਤੱਕ ਕਵਰ।
ਹਾਂਜੀ ਹਾਂਜੀ ਹਾਂਜੀ, ਕਰੋੜਾਂ ਦੇ ਹਿਸਾਬ ਨਾਲ। ਇੱਥੇ ਤਾਂ ਪੈਰ ਧਰਨ ਨੂੰ ਥਾਂ ਨਹੀਂ ਮਿਲਣਾ ਜੀ।
ਠੀਕ ਆ ਜੀ ਦੇ ਠੀਕ ਆ ਜੀ।
ਹਾਂਜੀ, ਕੱਲ੍ਹ ਨੂੰ ਇਸ ਵੇਲੇ ਗਿਆਰਾਂ ਵਜੇ,
ਰਾਤ ਨੂੰ ਅੱਜ ਮਾਲ ਬਹੁਤ ਆ ਜਾਊਗਾ।
ਅੱਜ ਰਾਤ ਨੂੰ, ਕੱਲ੍ਹ ਨੂੰ ਇੱਕ ਵਜੇ ਤੱਕ ਮਾਲ ਆਈ ਜਾਊ।
ਠੀਕ ਆ ਠੀਕ ਆ, ਦੇਖ ਸਕ।
ਗੱਡੀਆਂ 'ਚ ਆਉਣਗੇ ਵੱਡੇ ਟਰਾਲਿਆਂ 'ਚ ਜੀ,
ਠੀਕ ਆ ਜੀ, ਟੌਪ ਕੁਆਲਿਟੀ ਦਾ ਮਾਲ ਆਉਂਦਾ ਜਾਣੀ ਵੀ।
ਵਾਧੂ ਤੋਂ ਵਾਧੂ ਮਾਲ ਆਊ ਜੀ ਪੂਰਾ ਚੰਗਾ।
ਦੇਖ ਸਕਦੇ ਹੋ ਬਈ ਇਹ ਸੀਗੇ ਬਦਲੇ ਤੋਂ ਬਾਬਾ ਜੀ। ਉਹ ਮਾਲ ਵੇਚਦਾ ਨਹੀਂ ਹੈ ਕੁਛ?
ਬਾਂ ਵੇਚ ਦਾਂਗੇ ਜੀ।
ਨੰਬਰ ਬੋਲਦੇ ਆਪਣਾ।
ਨੜਿਨਵੇਂ ਇਕਵੰਜਾ ਜੀ ਵੀਹ ਜ਼ੀਰੋ ਸਤਵੰਜਾ।
ਹਾਂਜੀ, ਦੇਖ ਸਕਦੇ ਹੋ ਬਾਈ ਬਾਬੇ ਦੇ ਆਹ ਬੱਚੇ ਨੇ ਜਿਹੜੇ ਨਾਲ ਲੈ ਕੇ ਆਏਗਾ, ਆਹ ਮਾਲ ਲੈ ਕੇ ਆਇਆ ਬਈ ਬਾਬਾ, ਦੇਖ ਸਕਦੇ ਹੋ ਤੁਸੀਂ ਇੱਥੇ। ਜੇ ਕਿਸੇ ਵੀਰ ਨੇ ਬੱਚੇ ਲੈਣੇ ਨੇ ਬਾਬੇ ਨਾਲ ਗੱਲ ਕਰ ਲਿਓ।
ਹਾਂਜੀ ਹਾਂ,
ਪਿੰਡ ਬਾਬੇ ਦਾ ਬਦਰਾ ਗਾ। ਮੋਬਾਇਲ ਨੰਬਰ ਆਪਾਂ ਬੱਕਰੀਆਂ ਦੇ ਦਾਂ।
ਬੱਕਰੀਆਂ ਵੀ ਦੇ ਦਾਂਗੇ ਜੀ, ਬੱਕਰੀਆਂ ਦੇਵਾਂਗੇ, ਬੱਕਰੀਆਂ ਇਕੱਲੇ ਬੱਚੇ ਨਹੀਂ ਦੇਣੇ, ਬੱਕਰੀਆਂ ਨਾਲ ਦੇਵਾਂਗੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ ਹਾਂ, ਜਿਹੋ ਜਿਹਾ ਕੋਈ
ਕਰ ਦਿਓ ਬਾਈ ਸ਼ੇਅਰ ਵੀਡੀਓ ਨੂੰ, ਲੈ ਬਾਬੇ ਨੂੰ ਜੇ ਕਿਸੇ ਵੀਰ ਨੇ ਮਾਲ ਲੈਣਾ ਤਾਂ ਕਾਲ ਕਰ ਲਿਓ।
ਜਿਹੋ ਜਿਹਾ ਕੋਈ ਬੱਕਰੀ ਦੇ ਮਗਰ ਹੋ, ਉਹੋ ਜਿਹਾ ਨਗ ਦੇਵਾਂਗੇ ਜੀ।
ਠੀਕ ਆ ਜੀ।
ਹਾਂਜੀ,
ਕਿੰਨੇ ਤੋਂ ਲੈ ਕੇ ਸਟਾਰਟ ਆਪਣੇ ਕੋਲੇ ਬੱਕਰੀ ਜੀ?
ਬੱਕਰੀ ਸਾਡੇ ਤੋਂ ਜੀ ਹੈਗੀ ਹੈਗੀ ਪੱਚੀ ਹਜ਼ਾਰ ਤੋਂ ਤਾਹਾਂ ਤਾਹਾਂ ਜੀ।
ਠੀਕ ਹੈ ਜੀ,
ਹਾਂ, ਸੱਤਰ ਪਝੱਤਰ ਤੱਕ ਆ ਜੀ ਬੱਕਰੀ ਸਾਡੇ ਕੋਲ।
ਠੀਕ ਆ ਠੀਕ ਆ ਜੀ। ਓਕੇ ਜੀ ਬਾਬਾ ਜੀ, ਧੰਨਵਾਦ।
ਹਾਂਜੀ।
ਫਿਰ ਸ਼ੇਅਰ ਜ਼ਰੂਰ ਕਰ ਦਿਓ। ਚੱਲਦੇ ਚੱਲਦੇ ਲੈ ਉਹਨੂੰ ਆਪਾਂ ਤੁਹਾਨੂੰ ਹੋਰ ਵੀ ਜਾਣਕਾਰੀ ਦੇਵਾਂਗੇ ਬਾਈ। ਜਿੰਨੇ ਵਪਾਰੀ ਵੀਰ ਆਉਣਗੇ ਆਪਾਂ ਤੁਹਾਨੂੰ ਗੱਲਬਾਤ ਜ਼ਰੂਰ ਕਰਾਵਾਂਗੇ। ਚੱਲਦਾ ਚੱਲਦਾ ਲਾਈਵ ਸ਼ੇਅਰ ਕਰ ਦਿਓ। ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ। ਹਰ ਸਾਲ ਦੀ ਤਰ੍ਹਾਂ ਇਹ ਮੇਲਾ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ ਬਾਈ। ਪੂਰਾ ਵਧੀਆ ਪ੍ਰਬੰਧ ਹੁੰਦਾ ਬਾਈ, ਛਾਂ ਜਲ ਪਾਣੀ ਦਾ ਵਧੀਆ ਪ੍ਰਬੰਧ ਹੁੰਦਾ ਇੱਥੇ, ਦੇਖ ਸਕਦੇ ਹੋ ਤੁਸੀਂ। ਆਹ ਮੰਡੀ ਆ ਜਿੰਨੀ ਬਾਈ ਸਾਰੀ ਇਹ ਕਵਰ ਹੋ ਜਾਣੀ ਆ। ਇੱਕ ਕਮੈਂਟ ਕਰਕੇ ਜ਼ਰੂਰ ਦੱਸੋ ਬਾਈ ਵੀਰ ਕਿੱਥੋਂ ਕਿੱਥੋਂ ਜੁੜੇ ਹੋਏ ਨੇ। ਚੱਲਦਾ ਚੱਲਦਾ ਲਾਈਵ ਸ਼ੇਅਰ ਜ਼ਰੂਰ ਕਰ ਦਿਓ।
ਹਜੇ ਵੀਰੇ ਬੱਕਰਾ ਜਾਣੀ ਵੀ ਕੋਈ ਆਇਆ ਨਹੀਂ ਹੈਗਾ, ਮਤਲਬ ਵੀ ਕਹਿਣ ਦਾ ਵੀ ਟੈਂਟ ਟੁੰਟ ਲੱਗ ਚੁੱਕੇ ਨੇ, ਵੀ ਸ਼ਾਮ ਤੱਕ ਬੱਕਰੇ ਆ ਜਾਣਗੇ ਪੂਰੇ ਵਧੀਆ ਟੌਪ ਕੁਆਲਿਟੀ ਦੇ। ਸਤਿ ਸ੍ਰੀ ਅਕਾਲ ਜੀ। ਕੋਈ ਨੀ ਬਣਾ ਲੈਂਦੇ ਆ, ਦੱਸ ਦੇ ਮੰਡੀ ਬਾਰੇ ਦੱਸ ਦੇ ਪ੍ਰਧਾਨ ਨਾ। ਦੇਖ ਸਕਦੇ ਹੋ ਬਈ ਤੁਸੀਂ ਮੰਡੀ ਪੂਰੀ ਵਧੀਆ ਭਰੂਗੀ ਮੰਡੀ। ਬਾਬਾ ਜੀ ਕਿੱਥੋਂ ਆਏ ਹੋ?
ਨਹੀਂ ਤਾਂ
ਸਹਿਣੇ ਤੋਂ ਹੀ? ਬੱਕਰੀਆਂ ਲੈ ਕੇ ਆਏ ਹੋ ਜੀ?
ਨਹੀਂ ਨਹੀਂ, ਨਹੀਂ ਸੇਵਾ ਮੈਂ ਕਦੇ ਨਾ ਕਦੇ ਆਉਂਗਾ।
ਅੱਛਾ, ਹਰ ਸਾਲ ਹੀ ਆਉਣੇ ਹੋ? ਠੀਕ ਹੈ। ਕਿਵੇਂ ਹੁੰਦੀ ਹੈ ਮੰਡੀ ਇੱਥੇ?
ਇਹ ਵਧੀਆ ਹੁੰਦੀ।
ਠੀਕ ਹੈ ਜੀ। ਪਹੁੰਚੋ ਬਾਈ, ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚੋ। ਇੱਧਰ ਸਾਡੇ ਪ੍ਰਧਾਨ ਜੀ ਜਿਹੜੇ ਕਲੱਬ ਦੇ ਨੇਗੇ, ਮਤਲਬ ਵੀ ਜਿਹੜੇ ਸੇਵਾ ਨਿਭਾਉਣਗੇ, ਆਪਾਂ ਉਹਨਾਂ ਨਾਲ ਕਰਾਉਣਾ ਗੱਲਬਾਤ ਤੁਹਾਡੀ ਦੁਬਾਰੇ। ਇਹ ਨੇ ਕਲੱਬ ਦੇ ਪ੍ਰਧਾਨ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਹੋ, ਠੀਕ ਹੋ?
ਜਮਾਂ ਚੜ੍ਹਦੀ ਕਲਾ ਜੀ।
ਕਿਵੇਂ ਪਾਣੀ, ਜਲ ਪਾਣੀ ਦਾ ਪ੍ਰਬੰਧ ਹੈ?
ਜਲ ਪਾਣੀ ਦਾ ਪ੍ਰਬੰਧ ਬਈ ਇੱਥੇ ਕੁਛ ਨਹੀਂ, ਐਤਕੀ ਮੰਦਾ ਹਾਲ ਹੈ।
ਠੀਕ ਆ, ਠੀਕ ਆ।
ਤੇ ਹੋਰ ਆਪਣਾ ਲੰਗਰ ਵਗੈਰੇ ਦਾ ਆਪਣੇ ਕੋਲੇ ਆਪਦਾ ਲਾਇਆ ਪਿਆ ਜਿਹੜਾ
ਨਹੀਂ ਆਪ ਉਹੀ ਗੱਲ ਕਰਦਾ ਮੈਂ ਉਹਨਾਂ ਦੀ ਵੀ ਆਪਦਾ ਤੁਹਾਡਾ ਪੂਰਾ ਵਧੀਆ ਪ੍ਰਬੰਧ ਕੀਤਾ।
ਸਾਡਾ ਤਾਂ ਪੂਰਾ ਚੋਟੀ ਦਾ ਕੀਤਾ ਹੋਇਆ ਬਾਈ।
ਹਾਂ ਹਾਂ ਹਾਂ,
ਦੇਖੋ ਜਲੇਬੀਆਂ ਦਾ ਲੰਗਰ ਲਾਵਾਂਗੇ ਅਸੀਂ, ਕੜੀ ਪਕੌ ਚੌਲ ਚੱਲਣਗੇ, ਰੋਟੀ ਟੁੱਕ ਚੱਲੂ, ਚਾਹ ਪਾਣੀ ਸਾਰਾ ਕੁਝ ਚੱਲੂਗਾ।
ਠੀਕ ਆ, ਠੀਕ ਆ,
ਓਕੇ ਦੀ ਰਿਪੋਰਟ ਹੈ।
ਠੀਕ ਆ ਜੀ,
ਟੈਂਟ ਲਾਏ ਹੋਏ ਨੇ ਇੱਧਰ ਆਪਣੇ ਬੱਕਰੀ ਪਾਲਕ ਭਰਾਵਾਂ ਵਾਸਤੇ, ਕਿਤੋਂ ਧੁੱਪ ਹੋ ਜਾਂਦੀ ਹੈ ਬਾਈ ਦੁਪਹਿਰੇ।
ਠੀਕ ਹੈ, ਠੀਕ ਠੀਕ। ਜਿਵੇਂ ਆਹ ਏਰੀਆ ਗਾ, ਜੇ ਆਪਾਂ ਗੱਲ ਕਰੀਏ, ਇਹ ਏਰੀਆ ਸਾਰਾ ਕਵਰ ਹੋ ਜਾਊਗਾ ਸ਼ਾਮ ਤੱਕ?
ਹਾਂਜੀ, ਇਹਦਾ ਸਾਰਾ ਹੋ ਜਾਊਗਾ ਜੀ ਸ਼ਾਮ ਤੱਕ ਅੱਜ।
ਠੀਕ ਆ।
ਤਾਂ ਹੀ ਤਾਂ ਆਪਾਂ ਭਰਾਵਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਡੇ ਸੰਪਰਕ ਕਰ ਲਓ।
ਹਾਂ, ਇਹ ਵੀਰ ਟੈਂਟ ਵਾਲੇ ਵੀਰ ਨੇ, ਜੇ ਕਿਸੇ ਵੀਰ ਨੇ ਟੈਂਟ ਬੁੱਕ ਕਰਾਉਣਾ, ਨੰਬਰ ਦੱਸੀ ਮਾੜਾ ਜਿਹਾ।
ਨੰਬਰ ਹੈਗਾ ਜੀ ਆਪਣਾ ਚੁਰਾਨਵੇਂ ਛੇ ਤਰਤਾਲੀ ਸੰਤਾਲੀ ਇੱਕ ਤਰਤਾਲੀ ਜੀ,
ਇੱਕ ਵਾਰੀ ਹੋਰ ਬੋਲ ਦੇ।
ਚੁਰਾਨਵੇਂ ਛੇ ਤਰਤਾਲੀ ਸੰਤਾਲੀ ਇੱਕ ਤਰਤਾਲੀ।
ਆਹ ਨੰਬਰ ਆ ਵੀਰ, ਜੇ ਕਿਸੇ ਵੀਰ ਨੇ ਟੈਂਟ ਬੁੱਕ ਕਰਾਉਣਾ ਕਾਲ ਕਰ ਲਓ ਵੀਰ ਨੂੰ। ਦੇਖ ਸਕਦੇ ਹੋ ਤੁਸੀਂ ਕਾਲੇਕੇ Bakra mandi, ਇਹ ਸਾਲ ਸਾਲ ਬਾਅਦ Bakra mandi ਲੱਗਦੀ ਆ ਬਈ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਮਾਲ ਲੈ ਕੇ ਵੱਧ ਤੋਂ ਵੱਧ ਵੀਰ ਪਹੁੰਚੋ ਕਾਲੇਕੇ Bakra mandi ਦੇ ਵਿੱਚ। ਦੇਖ ਸਕਦੇ ਹੋ ਬਈ ਤੁਸੀਂ ਟੈਂਟ ਲੱਗੇ ਹੋਏ, ਛੇ ਸੱਤ ਕਿੱਲਿਆਂ 'ਚ ਇਹ ਮੰਡੀ ਲੱਗਦੀ ਆ। ਤੁਹਾਨੂੰ ਇੱਕ ਬਾਬੇ ਨਾਲ ਕਰਾਉਣਾ ਗੱਲਬਾਤ ਬਈ ਆਪਾਂ। ਸ਼ੇਅਰ ਜ਼ਰੂਰ ਕਰ ਦਿਓ ਚੱਲਦਾ ਚੱਲਦਾ ਲਾਈਵ। ਇੱਧਰ ਬਈ ਲੰਗਰ ਲੱਗੂਗਾ, ਇੱਥੇ ਚਾਹ ਪਾਣੀ ਦਾ ਪ੍ਰਬੰਧ ਵਧੀਆ ਹੋਊਗਾ। ਜੇ ਕਿਸੇ ਵੀਰ ਨੇ ਛਕਣਾ, ਕੋਈ ਪੈਸਾ ਨਹੀਂ ਲਿੱਤਾ ਜਾਣਾ, ਫਰੀ ਲੰਗਰ ਚੱਲੂਗਾ ਬਈ ਇੱਥੇ। ਧਨੌਲੇ ਤੇ ਕਾਲੇ ਕਹਿੰਦੇ ਵੱਲੋਂ ਸਾਂਝਾ ਲੰਗਰ ਲਾਇਆ ਜਾਂਦਾ ਬਈ।
ਦੇਖੋ ਬਈ ਆਹ ਬੱਕਰੀਆਂ ਆ ਗਈਆਂ ਮੰਡੀ ਦੇ ਵਿੱਚ, ਸ਼ੇਅਰ ਜ਼ਰੂਰ ਕਰ ਦਿਓ।
ਪਰ ਉਹ ਗਾਣੇ ਗਾਉਣ ਵਾਲਾ ਆਪਦੀ ਥਾਂ ਰਹਿ ਜਾਂਦਾ।
ਦੇਖੋ ਬਈ ਬੱਕਰੀ, ਕਰ ਦੋ ਫਿਰ ਸ਼ੇਅਰ। ਗਿਆਨੀ ਨਾਲ ਕਰਾਉਣਾ ਬਾਈ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ਼੍ਰੀ ਅਕਾਲ ਬਾਈ।
ਕਿੱਥੋਂ ਆਏ ਵੀਰੇ?
ਅਲੀ ਸ਼ੇਰ ਤੋਂ ਆ ਵੀਰੇ ਆਪਾਂ।
ਹਰ ਸਾਲ ਆਉਣਾ ਵੀਰੇ?
ਨਹੀਂ, ਐਤਕੀ ਆਏ ਆ ਬਾਈ ਯਾਰ, ਪਹਿਲੀ ਵਾਰੀ ਆਏ।
ਪਹਿਲੀ ਵਾਰ ਆਇਆਗਾ? ਬੱਕਰੀਆਂ ਲੈ ਕੇ ਆਇਆਗਾ?
ਨਾ, ਬੱਕਰੀਆਂ ਲੈ ਕੇ ਨਹੀਂ ਆਏ ਆ, ਬਾਬਾ ਜੀ ਲੈ ਕੇ ਆਏ ਨੇ।
ਅੱਛਾ ਲੱਗਣੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਕਿਹੜੇ ਪਿੰਡ ਤੋਂ ਆਏ ਹੋ?
ਦਿਆਲਪੁਰਾ ਭਾਈ ਕੇ।
ਦਿਆਲਪੁਰ ਭਾਈ ਕੇ, ਬਠਿੰਡੇ ਜ਼ਿਲ੍ਹੇ ਚ ਹਨਾ?
ਹਾਂ, ਬਠਿੰਡੇ ਦੇ।
ਕਿੰਨੀਆਂ ਕੁ ਬੱਕਰੀਆਂ ਲੈ ਕੇ ਆਏ ਬਾਬਾ?
ਅਸੀਂ ਚਾਰ ਪੰਜ ਲੈ ਕੇ ਆਏ ਹਾਂ।
ਕਿੰਨਾ ਟਾਈਮ ਹੋ ਗਿਆ ਬਾਬਾ ਆਉਂਦੇ ਨੂੰ ਇੱਥੇ?
ਇਹ ਪਹਿਲੀ ਵਾਰ ਹੀ ਆਏ ਹਾਂ।
ਪਹਿਲੀ ਵਾਰ ਆਏ ਤੁਸੀਂ ਵੀ?
ਹਾਂ, ਪਹਿਲੀ ਵਾਰ ਆਏ।
ਯਾਨੀ ਵੀ ਸੁਣਿਆ ਹੋਣਾ ਤੁਸੀਂ ਨੇ ਬੱਕਰੀਆਂ ਦਾ ਮੇਲਾ ਲੱਗਦਾ ਉੱਥੇ, ਐਤਕੀ ਪਹਿਲੀ ਵਾਰ ਆਏ ਹੋਗੇ।
ਹਾਂ, ਸੁਣਿਆ ਸੀ। ਹਾਂ, ਪਹਿਲੀ ਵਾਰ ਆਏ।
ਠੀਕ ਹੈ ਬਾਬਾ। ਘਰੇ ਵੀ ਮਾਲ ਰੱਖਦੇ ਹੋ ਬਾਬਾ?
ਉੱਥੇ ਵੀ ਰੱਖੇ ਸਾਡੇ।
ਕਿੰਨਾ ਕੁ ਮਾਲ ਰੱਖਦੇ ਹੋ?
ਉੱਥੇ ਸਾਡੇ ਕੋਲ ਦਸ ਪੰਦਰਾਂ ਹੈ।
ਸੇਲ ਪਚੇਰ ਵੀ ਕਰ ਲੈਂਦੇ, ਜਿਵੇਂ ਵੇਚਣ ਵੇਚਣ ਦਾ ਵੀ ਕੰਮ ਹੈਗਾ ਮਾੜਾ ਮੋਟਾ?
ਹਾਂ, ਵੇਚਣ ਵਾਲੇ।
ਨੰਬਰ ਬੋਲ ਦਿਓ ਬਾਬਾ ਜੀ ਆਪਣਾ।
ਅਠਾਸੀ ਤਿੰਨ ਅਠੱਤਰ ਛਿਆਲੀ ਪੰਜ ਸੌ ਚੌਂਤੀ।
ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਬਾਬਾ ਬੱਕਰੀ ਦੀ, ਤੁਹਾਡੇ ਕੋਲ ਕਿੰਨੀ ਰੇਂਜ ਤੋਂ ਲੈ ਕੇ ਕਿੰਨੀ ਰੇਂਜ ਤੱਕ ਦੀ ਬੱਕਰੀ ਹੈ ਜੀ?
ਅਸੀਂ ਤਾਂ ਹੁਣ ਥੋੜ੍ਹੀਆਂ ਥੋੜ੍ਹੀਆਂ ਰੱਖੀਆਂ ਹੈਗਾ।
ਨਹੀਂ ਨਹੀਂ ਐਵੇਂ ਨਹੀਂ, ਮੈਂ ਰੇਟ ਦੀ ਗੱਲ ਕਰਦਾ, ਐਵੇਂ ਵੀਹ ਹਜ਼ਾਰ ਤੋਂ ਪਲੱਸ ਬੱਕਰੀ ਦੀ ਜਾਂ ਕਿਵੇਂ?
ਹਾਂ ਹਾਂ ਹਾਂ, ਹੈਗਾ ਸਾਡੇ ਕੋਲ ਪੰਜਾਹ ਸੱਠ ਹਜ਼ਾਰ ਤੱਕ ਹੈਗੀ ਆ।
ਸੱਠ ਹਜ਼ਾਰ ਤੱਕ ਬੱਕਰੀ ਹੈਗੀ।
ਹੈਗੀ।
ਨੰਬਰ ਇੱਕ ਵਾਰੀ ਬਾਬਾ ਦੁਬਾਰੇ ਫੇਰ ਬੋਲ ਦੇ।
ਅਠਾਸੀ ਤਿੰਨ ਅਠੱਤਰ ਛਿਆਲੀ ਪੰਜ ਸੌ ਚੌਂਤੀ।
ਠੀਕ ਹੈ ਜੀ। ਲਓ ਜੀ, ਇਹ ਬਾਬਾ ਆਇਆਗਾ, ਕਰ ਲਓ ਜੇ ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਹੋਈਆਂ। ਬਾਬਾ ਹੋਰ ਵੀ ਤੁਹਾਡਾ ਸਾਥੀ ਆ ਰਿਹਾ ਕੋਈ?
ਹਾਂ ਹਾਂ, ਸਾਡੇ ਸਾਥੀ ਤੜਕੋ ਸਵੇਰ ਨੂੰ ਆ ਜਾਣਗੇ।
ਠੀਕ ਆ, ਠੀਕ ਆ।
ਹਾਂ।
ਕਰ ਦੋ ਬਈ ਕਿਰਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਓਕੇ ਬਾਬਾ, ਧੰਨਵਾਦ। ਦੇਖ ਸਕਦੇ ਹੋ ਬਈ ਤੁਸੀਂ ਕਾਲੇ ਕੇ Bakra mandi, ਟੈਂਟ ਲੱਗ ਚੁੱਕੇ ਨੇ ਬਈ। ਸ਼ੇਅਰ ਕਰ ਦਿਓ ਚੱਲਦੇ ਚੱਲਦੇ ਲਾਈਵ ਨੂੰ। ਬਹੁਤ ਟੌਪ ਕੁਆਲਿਟੀ ਦਾ ਮਾਲ ਆਉਣਾ ਬਈ ਕਾਲੇ ਕੇ ਪਿੰਡ ਬੱਕਰੀਆਂ ਦੀ ਮੰਡੀ ਦੇ ਉੱਤੇ। ਦੇਖ ਸਕਦੇ ਹੋ ਬਈ ਤੁਸੀਂ, ਕਰ ਦੋ ਕਿਰਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਆਹ ਟੈਂਟ ਵਾਲੇ ਵੀਰ ਨੇ ਬਈ ਟੈਂਟ ਲਾਈ ਜਾਂਦੇ ਨੇ, ਦੇਖ ਸਕਦੇ ਹੋ ਤੁਸੀਂ। ਟੈਂਟਾਂ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਕਿੰਨੇ ਟਾਈਮ ਤੋਂ ਆਉਣੇ ਵੀ ਕਾਲੇ ਕੇ ਪਿੰਡ 'ਚ ਟੈਂਟ ਲਾਉਣ ਤੁਸੀਂ?
ਤੋਂ ਪਹਿਲਾਂ ਦੋ ਵਾਰੀ ਪਹਿਲਾਂ ਮੇਲਾ ਲਾ ਚੁੱਕੇ ਸੀ, ਤੀਜਾ ਮੇਲਾ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਵੀਰੇ। ਨੰਬਰ ਬੋਲੀ ਆਪਣਾ, ਟੈਂਟ ਵਾਲੇ ਵੀਰ ਪੁੱਛਦੇ ਵੀ ਜੇ ਕਿਸੇ ਟੈਂਟ ਬੁੱਕ ਕਰਾਉਣਾ ਹੋਵੇ ਨੰਬਰ।
ਮੇਰਾ ਨੰਬਰ ਹੈਗਾ ਇਕਵੰਜਾ ਅੱਠ ਸੌ ਛਪੰਜਾ ਜੀ।
ਠੀਕ ਹੈ ਵੀਰੇ, ਠੀਕ ਆ। ਆਹ ਨੰਬਰ ਆ ਵੀਰੇ, ਜੇ ਕਿਸੇ ਵੀਰ ਨੇ ਟੈਂਟ ਬੁੱਕ ਕਰਾਉਣਾ, ਟੈਂਟ ਵੀਰ ਲਾਈ ਜਾਂਦੇ ਨੇਗੇ। ਕਿਹੜੇ ਪਿੰਡ ਤੋਂ ਆਉਣੇ ਹੁੰਦੇ ਵੀਰੇ?
ਬਈ ਪਿੰਡ ਧਨੌਲਾ।
ਪਿੰਡ ਧਨੌਲਾ ਬਾਈ। ਦੇਖ ਸਕਦੇ ਹੋ ਬਾਈ, ਵੀਰ ਪਰਦੇ ਫਿਰਦੇ ਲੈ ਆਏ, ਇਕੱਲੇ ਪਰਦੇ ਰਹਿ ਗਏ ਲਾਉਣ ਵਾਲੇ, ਪਾਈਪਾਂ ਬਾਈਆਂ ਨੇ ਲਾਤੀਆਂ। ਹਰ ਸਾਲ ਦੀ ਤਰ੍ਹਾਂ ਹੀ ਵੀਰ ਪਹੁੰਚਦੇ ਨੇ। ਵੀਰ ਨੇ ਟੈਂਟ ਬੁੱਕ ਕਰਾਉਣਾ ਬਾਈ ਤਾਂ ਵੀਰ ਨੂੰ ਕਾਲ ਕਰ ਲਿਓ। ਦੇਖ ਸਕਦੇ ਹੋ ਤੁਸੀਂ, ਇੱਥੇ ਚੱਲੂਗਾ ਬਾਈ ਲੰਗਰ।
ਦੇਖ ਸਕਦੇ ਹੋ ਬਈ, ਇੱਥੇ ਲੰਗਰ ਚੱਲਣਾਗਾ। ਵੱਧ ਤੋਂ ਵੱਧ ਵਪਾਰੀ ਵੀਰ ਮਾਲ ਲੈ ਕੇ ਪਹੁੰਚੋ ਬਈ। ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ, ਬੱਕਰੀਆਂ ਦਾ ਮੇਲਾ ਲੱਗਦਾ ਬਈ ਹਰ ਸਾਲ ਦੀ ਤਰ੍ਹਾਂ। ਟੌਪ ਕੁਆਲਿਟੀ ਦਾ ਮਾਲ ਆਉਂਦਾ ਹੁੰਦਾ ਬਈ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚੋ, ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ।